ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hello everyone. ਤੇ ਕਰਮਜੀਤ ਕੌਰ ਅੱਜ ਪਹਿਲਾ ਵਲੌਗ ਪਾ ਰਹੀ ਹੈ। ਸੋ ਆਪ ਸਾਈਕਲ ਆ ਰਿਹਾ। ਸੋ ਆਪਾਂ ਵਾਕ ਕਰਦੇ ਹੁੰਦੇ ਕਾਫੀ, ਸੋ ਵਾਕ ਦੀਆਂ ਵੀਡੀਓ ਪਾਇਆ ਕਰਾਂਗੇ। ਹੁਣ ਚੱਲੇ ਆਂ ਗੁਰੂ ਘਰ, ਗੁਰਦੁਆਰਾ ਸਾਹਿਬ ਚੱਲੇ ਆਂ। ਤੇ ਜੇ ਤੁਸੀਂ ਦੱਸੋ ਆਹ ਕਿਹੜੀ ਜਗ੍ਹਾ, ਕਮੈਂਟਸ ਵਿੱਚ ਅੰਦਾਜ਼ਾ ਲਾਓ। ਸਰੀ 'ਚ ਹੀ ਆ, ਸਰੀ 'ਚ ਕਿਹੜੀ ਜਗ੍ਹਾ ਹੈ?
ਗੱਡੀਆਂ ਕੱਢਦਾ, ਜਦੋਂ ਗੱਡੀਆਂ ਖੇਡਦਾ ਬਾਹਰ।
ਚਲਾ, ਰੁਕ ਗਈ।
ਕੰਨ ਚਿੱਟੇ ਕਾਣਾ ਕਰਨੇ ਕੋਡਾ ਉਹਨਾਂ ਦਰਵਾਜ਼ਾ, ਫਿਰ ਗੱਡੀਆਂ ਖੇਡਦਾ, ਫਿਰ ਮੈਂ ਕਹਿਣਾ, "ਹੈਲੋ ਗਾਇਸ, ਬੱਚਿਓ ਲੈ ਲਓ ਗੱਡੀਆਂ।"
ਗੱਡੀਆਂ ਲੈ ਲਓ। ਅੱਛਾ, ਤੇਰਾ ਵਲੌਗ ਕਹਿੰਦਾ ਗੱਡੀਆਂ ਲੈ ਲਓ। ਕਿੱਧਰ ਚੱਲੇ?
ਦੇਖ ਤਾਂ ਨਿਸ਼ਾਨ ਸਾਹਿਬ ਉੱਥੇ। ਨਿਸ਼ਾਨ ਸਾਹਿਬ ਦੇਖੋ।
ਕਿੱਥੇ?
ਹੈਲੋ ਕਰ ਦੇ।
ਡਿੱਗ ਗਏ, ਡਿੱਗ ਗਏ, ਡਿੱਗ ਗਏ।
ਡਿੱਗ ਨਾ ਜਾਏ।
ਨਹੀਂ ਡਿੱਗਦਾ, ਫੜ ਕੇ, ਘੁੱਟ ਕੇ ਫੜ ਕੇ ਰੱਖੋ ਪੁੱਤ। ਤੇਜ਼ ਕਰੀਏ?
ਨਹੀਂ।
ਇੰਨਾ ਕੁ ਠੀਕ ਆ?
ਨੋ।
ਅੱਛਾ, ਬਸ ਹੌਲੀ ਰੱਖਦੇ ਹਾਂ, ਠੀਕ ਹੈ ਨਾ?
ਨਹੀਂ, ਸਲੋ ਕਰ ਦੋ ਨਾ।
ਹੌਲੀ ਕਰੀਏ? ਅੱਛਾ।
ਮੇਰਾ ਪਹਿਲਾਂ ਸੀ।
ਹਾਂਜੀ, ਅੱਛਾ।
ਸਲੋਲੀ।
ਲੈ, ਹੁਣ ਠੀਕ ਹੈ?
ਨਹੀਂ, ਕੱਲ ਮੈਂ ਲਾਊ।
ਚੱਲ ਫਿਰ।
ਮੈਂ ਤੈਨੂੰ ਝੂਟੇ ਦੂੰ, ਤੂੰ ਆਪ ਲਈ ਜਾਂਦੀ, ਮੈਂ ਦੂੰ ਝੂਟੇ।
ਹਾਂਜੀ।
ਸੁਣਾ ਕੋਈ ਗਾਣਾ ਫਿਰ।
ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਮਾਂ ਰਹਿਣੀ ਨਾ ਪਿਓ ਬੰਦਿਆ।
ਇੱਕ ਰਹਿਣਾ ਰੱਬ ਦਾ ਨਾਂ ਬੰਦਿਆ। ਸਾਰੀਆਂ ਸੁਰਾਂ ਦਾ ਸੱਤਿਆਨਾਸ਼ ਕਰਤਾ ਆਪਾਂ।
ਤੁਸੀਂ ਕਿਹਾ ਸੁਣਾ ਫਿਰ।
ਸੁਣਾ ਤਾਂ ਵਧੀਆ, ਪਰ ਸੁਰਾਂ ਸਾਰਾਂ ਆਪੇ ਟਿਕ ਜਾਣ ਜਿੱਥੇ ਟਿਕਣੀਆਂ। ਇੱਕ ਰਹਿਣਾ ਰੱਬ ਦਾ। ਬੇਸੁਰੀਲੇ ਗਾਇਕ।
ਆਵਾਜ਼ ਨਹੀਂ ਸੋਹਣੀ ਲੱਗੀ?
ਆਵਾਜ਼ ਤਾਂ ਠੀਕ ਆ, ਸੁਰ ਨਹੀਂ ਪਤਾ ਕਿੱਧਰ ਨੂੰ ਜਾਂਦੀ ਸੀ।
ਜਾਂਦਾ।
ਇਹਨੇ ਥੱਕ ਜਾਣਾ, ਇਹਨੇ ਘਰੇ ਜਾਂਦੇ ਨੂੰ ਸੌਂ।
ਪਾਰਕ ਰਹਿਣ ਦੋ, ਅੱਜ ਇੱਥੇ ਖੇਡ ਲਵੇ।
ਚੱਲ ਕੋਈ ਨਾ, ਇਹਦੀ ਮਰਜ਼ੀ ਆ। ਵਿਹਲੇ ਬੰਦੇ ਆ ਆਪਾਂ।
ਆ ਗਿਆ।
ਸ਼ਾਬਾਸ਼, ਵੈਰੀ ਗੁੱਡ, ਗੁੱਡ ਜੌਬ।
ਸ਼ਾਬਾਸ਼, ਵੈਰੀ ਗੁੱਡ।
ਹੁਣ ਇਹ ਵਾਲੇ ਚੀਜ਼ ਆਇਆ। ਹਾਂ।
ਇੱਥੇ ਸਾਈਕਲ ਚਲਾਉਂਦੇ ਸਾਰੇ।
ਮੈਂ ਵੀ ਤੇ ਚਲਾ ਕੇ ਦੇਖੋ।
ਹਾਂਜੀ, ਇਹ BMX park, ਇੱਥੇ ਉਹ ਸਾਈਕਲ ਚਲਾਉਂਦੇ ਹੁੰਦੇ ਆ। ਉੱਥੋਂ ਪਤਾ ਨਹੀਂ ਰੈਂਟ ਲੈ ਕੇ ਆਉਂਦੇ ਆਪ ਦਾ ਆਫਿਸ ਵਗੈਰਾ ਉਹਨਾਂ ਦਾ। ਸਾਈਕਲ ਨਾਲ ਬੰਪ ਕਰਦੇ ਆ ਇੱਥੇ। ਆਹ ਸੀ ਬੰਪਸ ਬਣਾਏ ਹੋਏ ਆ, ਵਧੀਆ ਟਰੈਕ ਬਣਿਆ ਹੋਇਆ। ਅਸੀਂ ਕਰਵ ਤੇ ਜਾਣ ਨੂੰ, ਉੱਪਰ ਚੜ੍ਹਨ ਨੂੰ। Nice track. ਅਕਾਲ, ਚਲਾਉਣਾ ਇੱਥੇ ਸਾਈਕਲ?
ਆਓ।
ਇੱਥੇ ਲੈ ਕੇ ਆਵਾਂਗੇ ਕਿਸੇ ਨੂੰ, ਚਲਾ ਲਈਂ। ਪਰ ਤੇਰੇ ਤੋਂ ਚੜ੍ਹਨਾ ਹੀ ਨਹੀਂ ਉੱਪਰ।
ਹੈਂ?
ਚੜ੍ਹਨਾ ਹੀ ਨਹੀਂ ਉੱਪਰ।
ਚੱਲ ਜਾਓ।
ਖੜ੍ਹ ਜਾ ਇੱਥੇ।
ਮੈਂ ਡਿੱਗ ਜਾਣਾ।
ਡਿੱਗਣ ਦਾ ਡਰ ਕਿੰਨਾ, ਜਾਨ ਕਿੰਨੀ ਪਿਆਰੀ ਹੈ।
ਹਾਂਜੀ, ਤੁਸੀਂ ਚੜ੍ਹੋ ਇੱਥੇ।
ਮੈਂ ਚੜ੍ਹਿਆ ਤਾਂ ਸੀ।
ਖੜ੍ਹ ਜਾਓ। ਡੈਡੀ ਨੂੰ ਕਹਿ।
ਧੱਕਾ ਦੇ ਦੇਣਾ ਤੁਸੀਂ, ਮੈਨੂੰ ਪਤਾ ਵਾ।
ਡੈਡੀ ਨੂੰ ਖੜ੍ਹਾ ਕਰੀਏ।
ਤੁਸੀਂ ਮੈਨੂੰ ਧੱਕਾ ਦੇਣਾ।
ਨਹੀਂ, ਤੁਸੀਂ ਖੜੋ। ਰੈਡੀ? ਇੱਕ। ਹਿਲਦਾ ਕੌਣ?
ਹੁਣ ਸੱਟ ਵੀ ਨਹੀਂ ਛੇਤੀ ਭਰਦੀ।
ਹਿੱਲ ਰਿਹਾ, ਉੱਤਰ ਜਾ ਥੱਲੇ।
ਉਮਰ ਥੋੜ੍ਹੀ ਜ਼ਿਆਦਾ ਹੋ ਗਈ, ਸੱਟਾਂ ਵੀ ਨਹੀਂ ਛੇਤੀ ਠੀਕ ਹੁੰਦੀਆਂ। 40 ਤੋਂ ਬਾਅਦ ਬਸ।
100 ਸਾਲ ਦੇ ਥੋੜ੍ਹੀ ਹੋਏ ਆ ਅਜੇ।
40 ਤੋਂ ਬਾਅਦ ਬਸ ਸੱਟਾਂ ਨੂੰ ਟਾਈਮ ਬਹੁਤ ਲੱਗਦਾ ਭਰਨ ਨੂੰ।
ਮੈਂ ਲਿਆਉਂ ਸਾਈਕਲ ਤੇ ਕਿਤੇ, ਮੈਂ ਛੋਟਾ ਹੁੰਦਾ ਚਲਾਉਂਦਾ ਹੁੰਦਾ ਸੀ। ਮੈਂ ਡਰਦਾ ਕਿੰਨਾ।
ਅੱਜ ਕੀ ਦਿਨ ਆ ਕਮਲ?
ਅੱਜ ਹੈਗਾ ਐਤਵਾਰ, Mother's Day. Happy Mother's Day to all the mothers.
Thank you, thank you.
ਕਾਕੇ, ਮੰਮੀ ਨੂੰ ਕਿਹਾ ਤੂੰ ਹੈਪੀ ਮਦਰਸ ਡੇ?
ਹਾਂਜੀ, ਸਵੇਰੇ ਉੱਠ ਕੇ ਜੱਫੀ ਪਾ ਕੇ।
ਦੇਖਦਾ ਹੀ ਨਹੀਂ ਆ। ਅਕਾਲ।
ਸਵੇਰੇ ਕਹਿੰਦਾ ਸੀ ਹੈਪੀ ਮਦਰਸ ਡੇ, ਸਵੇਰੇ ਜੱਫੀ ਪਾ ਕੇ ਕਿਹਾ ਸੀ ਕਾਕੇ ਨੇ ਮੈਨੂੰ ਕਿਹਾ ਸੀ ਨਾ ਪਤਾ ਜੱਫੀ
ਸੈਡ ਹੋ ਗਿਆ।
ਪਿੱਛੇ ਕਰ।
ਪਾ ਕੇ।
ਪਿੱਛੇ ਕਰ ਕਹਿੰਦਾ।
ਮਮਾ ਜੀ।
ਹੁਣ ਸੈਡ ਹੈ।